ਇਹ ਰਾਤ ਨੂੰ ਨਾ ਅੱਗ ਲੱਗ ਗਈ ਸੀ ਕੋਈ 1 ਕੁ ਵਜੇ। ਸਾਨੂੰ 1:30 ਕੁ ਵਜੇ ਪਤਾ ਲੱਗਾ ਸੀ। ਜਦੋਂ ਅਸੀਂ ਆਏ ਉਦੋਂ ਅੱਗ ਬਹੁਤ ਫੈਲ ਚੁੱਕੀ ਸੀ ਤੇ ਜਦੋਂ ਅਸੀਂ ਦੇਖਿਆ ਤੇ ਅੱਗ ਨਾਲ ਉਹਨਾਂ ਨੇ ਦੇਖਣ ਨੇ ਲੱਭਣ ਦੀ ਕੋਸ਼ਿਸ਼ ਕੀਤੀ ਪਰ ਇਹ ਮਿਲੇ ਨਹੀਂ। ਫਿਰ ਜਾ ਕੇ ਕੋਈ 2:30 ਕੁ ਵਜੇ ਇਹਨਾਂ ਦਾ ਪਤਾ ਲੱਗਾ ਕਿ ਉੱਪਰ ਹੈ। ਉਸ ਟਾਈਮ ਜਦੋਂ ਇਹਨਾਂ ਨੂੰ ਲੈ ਕੇ ਗਏ, ਇਹਨਾਂ ਦੀ ਡੈਥ ਹੋ ਚੁੱਕੀ।
ਅੰਦਰ ਹੀ ਸੜ ਗਏ ਸੀ?
ਨਹੀਂ, ਸੜੇ ਨਹੀਂ ਹੈ, ਉੱਦਾਂ ਹੀ ਡਿੱਗ ਕੇ ਅਟੈਕ ਲਾ ਲਓ।
ਤੇ ਨੁਕਸਾਨ ਕਿੰਨਾ ਕੁ ਹੋਇਆ ਇਹਨਾਂ ਦਾ? ਕਿੰਨੀਆਂ ਦੁਕਾਨਾਂ?
ਨੁਕਸਾਨ ਲੱਖਾਂ ਦਾ ਹੀ ਹੈ ਜੀ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ।
ਕਾਹਦੀ ਦੁਕਾਨ ਸੀ ਜੀ ਇਹ?
ਇਹਨਾਂ ਦਾ ਕਰਿਆਨੇ ਦਾ।
ਅੰਦਰ ਤਿੰਨ ਚਾਰ ਦੁਕਾਨਾਂ ਦਾ ਸੜਿਆ।
ਉਹ ਗੋਦਾਮ ਬਣੇ ਦੇ ਆ ਨਾ।
ਉਹ ਇਹਨਾਂ ਦਾ ਹੀ?
ਇਹਨਾਂ ਦਾ ਸਾਰੇ, ਸਾਰਾ ਬਿਲਕੁਲ ਕੁਛ ਨਹੀਂ ਬਚਿਆ।
ਇਹਨਾਂ ਦੀ ਫੈਮਿਲੀ ਚ ਕੌਣ ਕੌਣ ਹੈ?
ਇਹਨਾਂ ਦਾ ਇੱਕ ਬੇਟਾ, ਦੋ ਬੇਟੀਆਂ।
ਮੈਰਿਡ ਹੈ ਸਾਰੇ?
ਹਾਂ।
ਮੇਰੇ ਫੁੱਫੜ ਜੀ ਹੈ ਕਰਿਆਨੇ।